ਪਹਿਲਾਂ ਵਾਲੀਆਂ ਸਕੀਮਾਂ ਦੇਖ ਲਓ। ਬਾਦਲ ਸਾਹਿਬ ਦੀ ਸਕੀਮ ਸੀ, ਵੱਡੇ ਬਾਦਲ ਸਾਹਿਬ ਦੀ, ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ। ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ। ਬੱਚੇ ਦਾ ਪਤਾ ਹੀ ਨਹੀਂ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ, ਕਿਹੜੇ ਸਬਜੈਕਟ ਚੋਂ ਹੁਸ਼ਿਆਰ ਹੈ। ਜਿਹੜੇ ਚੋਂ ਕਮਜ਼ੋਰ ਹੈ, ਉਹ ਤੇ ਥੋੜਾ ਜਿਹਾ ਵੱਧ ਟਾਈਮ ਲਾ ਦਾਂਗੇ। ਨਾ ਜੀ, ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ। ਦਸਵੀਂ ਚ ਅੱਧੇ ਫੇਲ ਹੋ ਜਾਂਦੇ ਸੀ, ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ, ਚੌਂਤੀ ਪਰਸੈਂਟ, ਪੈਂਤੀ, ਚਾਲੀ, ਹਨਾ? ਉਹਨਾਂ ਨੂੰ ਪੁੱਛਦਾ ਕੌਣ ਦਸਵੀਂ? ਬਸ ਉਹ ਕਹਿੰਦੇ ਸਾਰੇ ਹੁਣ ਨਾ ਆਟਾ ਦਾਲ ਸਕੀਮ ਚ ਲੈ ਲਓ ਬਸ ਇਹਨਾਂ ਨੂੰ। ਇਹ ਸੋਚ ਸੀ ਉਹਨਾਂ ਦੀ ਜੀ। ਕੋਈ ਦੱਸ ਦੋ ਮੈਨੂੰ, ਕੋਈ ਪੜ੍ਹ ਕੇ ਉਹਨਾਂ ਦੇ ਉਹਨਾਂ ਦੇ ਰਾਜ ਚ ਪੜ੍ਹ ਕੇ ਲੱਗਿਆ ਹੋਵੇ ਕੁਝ। ਹੁਣ ਹੁਣ ਕੀ ਹੈ? ਹੁਣ ਤੁਸੀਂ ਸਰਕਾਰੀ ਸਕੂਲ, ਐਮੀਨੈਂਸ ਸਕੂਲ ਇੱਥੇ, ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ, ਹੱਥ ਖੜੇ ਕਰਾ ਲਿਓ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚੋਂ ਆਏ ਨੇ। ਤੁਹਾਨੂੰ ਅੱਧੀ ਤੋਂ ਕਲਾਸ ਵੱਧ ਪ੍ਰਾਈਵੇਟ ਚੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ, ਅਸੀਂ ਪ੍ਰਾਈਵੇਟ ਚੋਂ ਆਏ। ਤੇ ਉਹਨੂੰ ਪੁੱਛ ਲਿਓ ਮਾਹੌਲ ਕਿਵੇਂ ਹੈ। ਮੈਥੋਂ ਬਿਨਾਂ ਚਲੇ ਜਾਓ, ਕਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਆ, ਤਾਰੀਫ ਕਰ ਦਿੰਦੇ ਆ, ਤੁਸੀਂ ਆਪ ਜਾ ਕੇ ਪੁੱਛ ਲਿਓ। ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ, ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ। ਲੜ ਪੈਂਦੇ ਨੇ, ਮੈਂ ਬਣੂੰਗਾ, ਉਹ ਬਣੂਗਾ, ਆਹ ਕਿਉਂ ਬਣੂਗਾ, ਹਨਾ, ਐ ਨਹੀਂ ਬਣੂਗਾ। ਉਹ ਮਤਲਬ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ। ਯਾਰ, ਮੁੱਖ ਮੰਤਰੀ ਮੁੱਖ ਮੰਤਰੀ ਦਾ ਮੁੱਖ ਸੇਵਾਦਾਰ ਹੁੰਦਾ ਹੈ, ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ। ਇੰਨੇ ਕਾਹਲੇ ਨੇ ਇਹ ਸੇਵਾ ਕਰਨ ਵਾਸਤੇ, ਮਤਲਬ ਮੈਨੂੰ ਸੇਵਾ ਦਿਓ, ਮੈਨੂੰ ਸੇਵਾ ਦਿਓ। ਸੇਵਾ ਹੈ ਹੀ ਨਹੀਂ। ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ, ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ, ਮੇਵਾ ਹੈ ਅਸਲ 'ਚ। ਮੇਵਾ ਭਾਲਦੇ ਨੇ ਇਹ। ਮੈਂ ਮੁੱਖ ਮੰਤਰੀ ਬਣ ਜਾਊਗਾ, ਮੈਂ ਆਹ ਕਰ ਦੂੰਗਾ, ਮੈਂ ਉਹ ਕਰ ਦੂੰਗਾ। ਹਾਂਜੀ, ਬਾਰਾਂ ਪੰਜ, ਹਾਂ, ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ। ਇਹਦੇ 'ਚ ਲਿਖਿਆ ਹੋਇਆ, ਮੈਂ ਪੜ੍ਹਦਾ ਸੀ, ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ। ਦਿਮਾਗੀ ਤਵਾਜ਼ੁਨ, ਦਿਮਾਗੀ ਸੰਤੁਲਨ ਖਰਾਬ ਹੋ ਗਿਆ, ਉਹਦੀ ਇਲਾਜ ਹੈਗਾ। ਉਹ ਕਾਰਡ ਉਹਨਾਂ ਦਾ ਵੀ ਬਣਾਵਾਂਗੇ ਆਪਾਂ। ਇਹ ਮੈਂ ਤੁਹਾਨੂੰ ਦੱਸੀ ਜਾਂਦਾ, ਇਹਨਾਂ ਦੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ। ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ, ਜ਼ਿੰਮੇਵਾਰ ਤੁਸੀਂ ਹੋ, ਤੁਸੀਂ ਕੀਤਾ ਸਾਰਾ ਇਹ, ਠੀਕ ਹੈ ਨਾ? ਸੋ ਉਹਨਾਂ ਉਹ ਤਾਂ ਇਸ ਲੜੀ ਜਾਂਦੇ ਆ, ਉਹ ਤੂੰ ਨਹੀਂ, ਉਹ ਮੈਂ ਨਹੀਂ, ਉਹ ਤੂੰ ਇਧਰੋਂ ਐ, ਮੈਂ ਇਧਰੋਂ ਆ। ਅਸੀਂ ਕਹਿੰਦੇ ਜੀ ਅਸੀਂ ਤਾਂ ਸਾਰੇ ਪੰਜਾਬ ਤੋਂ ਆ।